ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਸਿੰਘ ਮੀਨਾ ਦੇ ਆਦੇਸ਼ਾਂ ਤੇ ਥਾਣਾ ਸਿਟੀ ਮਲੋਟ ਅਤੇ ਥਾਣਾ ਸਦਰ ਮਲੋਟ ਦੀ ਪੁਲਿਸ ਨੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋਵਾਂ ਥਾਣਿਆਂ ਦੀ ਪੁਲਿਸ ਨੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਉਹਨਾਂ ਕੋਲੋਂ ਚੋਰੀ ਦੇ ਮੋਟਰਸਾਈਕਲ, ਪਿਸਟਲ ਅਤੇ ਹੋਰ ਸਮਾਨ ਸਮੇਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਇਸ ਬਾਰੇ ਆਓ ਆਪਾਂ ਜਾਣਦੇ ਹਾਂ ਡੀਐਸਪੀ ਅਵਤਾਰ ਸਿੰਘ ਰਾਜਪਾਲ ਜੀ ਕੋਲੋਂ ਕਿ ਉਹਨਾਂ ਨੇ ਕਿੰਨੇ ਵਿਅਕਤੀ ਸਦਰ ਪੁਲਿਸ ਨੇ ਪਕੜੇ ਹੈ ਤੇ ਕਿੰਨੇ ਜਿਹੜੇ ਦੋਸ਼ੀ ਆ ਉਹ ਥਾਣਾ ਸਿਟੀ ਪੁਲਿਸ ਨੇ ਪਕੜੇ ਹੈ ਤੇ ਉਹਨਾਂ ਕੋਲੋਂ ਚੋਰੀ ਦੇ ਮੋਟਰਸਾਈਕਲ ਜਾਂ ਹੋਰ ਕੀ ਸਮਾਨ ਬਰਾਮਦ ਹੋਇਆ ਹੈ। ਤਾਂ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਹ ਦੇਖੋ, ਪੁਲਿਸ ਨੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਹੈ, ਇਹ ਚਾਰ ਵਿਅਕਤੀ ਹੈ ਤੇ ਤਿੰਨ ਵਿਅਕਤੀ ਹੋਰ ਹੈ। ਇਹ ਸਦਰ ਤੇ ਸਿਟੀ ਦੋਨਾਂ ਨੇ ਪੁਲਿਸ ਨੇ ਮਿਲ ਕੇ ਜਿਹੜੇ ਹੈ ਇਹ ਪਕੜੇ ਹੈ। ਤੇ ਆਓ ਆਪਾਂ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਪੂਰੀ ਜਾਣਕਾਰੀ ਵੀ ਕਿਵੇਂ ਕਾਬੂ ਕੀਤਾ ਇਹਨਾਂ ਨੂੰ।
ਸ਼੍ਰੀ ਭਾਗੀਰਥ ਸਿੰਘ ਮੀਨਾ ਜੀ, ਆਈਪੀਐਸ, ਐਸਐਸਪੀ ਮੁਕਤਸਰ ਸਾਹਿਬ ਦੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਜਾਂ ਕੋਈ ਨਸ਼ੇੜੀ ਹੈ, ਉਹ ਮੁਕਤਸਰ ਜ਼ਿਲ੍ਹੇ 'ਚ ਰਹਿਣਾ ਨਹੀਂ ਚਾਹੀਦਾ। ਮਿਤੀ 12 ਤੋਂ 24 ਨੂੰ ਇੱਕ ਸ਼ੂਗਰ ਮਿਲ ਦੇ ਕੋਲੋਂ ਇੱਕ ਲੜਕਾ, ਉਹਦੇ ਨਾਲ ਦੋ ਦੋਸਤ ਸੀਗੇ, ਉਹ ਆ ਰਹੇ ਸੀਗੇ ਤੇ ਸਾਹਮਣੇ ਤੋਂ ਜੁਪੀਟਰ ਸਕੂਟਰੀ ਆਈ ਜਿਹਦੇ ਚਾਰ ਬੰਦੇ ਬੈਠੇ ਸੀ। ਉਹਨਾਂ ਨੂੰ ਕਿਰਪਾਨ ਤੇ ਕਿਰਚ ਦਿਖਾ ਕੇ ਉਹਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ ਜੀ। ਇਸ ਬਾਰੇ ਮੁਕੱਦਮਾ ਨੰਬਰ 16 ਮਿਤੀ 12 ਤੋਂ 24 ਅੰਡਰ ਸੈਕਸ਼ਨ 379 ਬੀ ਥਾਣਾ ਸਦਰ ਮਲੋਟ ਜਿਹੜਾ ਦਰਜ ਰਜਿਸਟਰ ਕੀਤਾ ਸੀਗਾ। ਸਾਡੇ ਇੰਸਪੈਕਟਰ ਲਵਪ੍ਰੀਤ ਨੇ ਇਸ ਕੇਸ ਦੇ ਵਿੱਚ ਬੜੀ ਮਿਹਨਤ ਕੀਤੀ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ। ਤੇ ਮਿਤੀ 24 ਨੂੰ, ਕੱਲ 14 ਤੋਂ 24 ਨੂੰ ਸਾਨੂੰ ਇਤਲਾਹ ਮਿਲੀ ਇੱਕ ਵੀ ਸੰਜੀਵ ਕੁਮਾਰ ਇਲਿਸ ਵਿਸ਼ਾਲ ਪੁੱਤਰ ਹਰਦੇਵ ਸਿੰਘ ਵਾਸੀ ਮੁਗਲ ਚੱਕ ਗਿੱਲ ਜ਼ਿਲ੍ਹਾ ਤਰਨਤਾਰਨ, ਜਿਹੜਾ ਮੁਕਤਸਰ ਸਾਈਡ ਤੋਂ ਆ ਰਿਹਾ, ਇਹਦੇ ਕੋਲ ਵੈਪਨ ਵੀ ਹੈ, ਹੋ ਸਕਦਾ ਕੋਈ ਖੋਹ ਕਰ ਸਕੇ। ਜਿਹਤੇ ਐਸਆਈ ਸਤਵੰਤ ਸਿੰਘ ਨੇ ਨਾਕਾਬੰਦੀ ਲਾ ਕੇ ਉਹਨੂੰ ਕਾਬੂ ਕੀਤਾ। ਤਾਂ ਇਹਦੇ ਕਬਜ਼ੇ ਚੋਂ ਜਿਹੜਾ 12 ਤਰੀਕ ਨੂੰ ਮੋਟਰਸਾਈਕਲ ਖੋਹਿਆ ਸੀਗਾ ਪੀਪੀ 30 ਐਫ 4592 ਤੇ ਇੱਕ ਇਹਦੇ ਡੱਬ ਦੇ ਵਿੱਚੋਂ ਪਿਸਟਲ 32 ਬੋਰ ਦਾ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ। ਜਦੋਂ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹਨੇ ਦੱਸਿਆ ਵੀ ਮਿਤੀ 12 ਤੋਂ 24 ਨੂੰ ਮੈਂ, ਸਿਕੰਦਰ ਸਿੰਘ ਪੁੱਤਰ ਸਤਨਾਮ ਸਿੰਘ, ਕਰਨਵੀਰ ਪੁੱਤਰ ਧਰਮ ਸਿੰਘ, ਇੱਕ ਦੋਸ਼ੀ ਜਿਹੜਾ ਜਰਨੈਲ ਸੀ ਜੀ, ਵੀ ਅਸੀਂ ਰਲ ਕੇ ਉਹ ਮੋਟਰਸਾਈਕਲ ਸ਼ੂਗਰ ਮਿਲ ਕੋਲੋਂ ਖੋਹ ਕੀਤਾ ਸੀ, ਉਹਨਾਂ ਦਾ ਮੋਬਾਈਲ ਖੋਹ ਕੀਤਾ ਸੀ। ਇਹਨਾਂ ਚਾਰਾਂ ਨੂੰ ਅਸੀਂ ਕਾਬੂ ਕਰ ਲਿਆ। ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਪਿਸਟਲ 32 ਬੋਰ, ਦੋ ਮੋਟਰਸਾਈਕਲ ਤੇ ਇੱਕ ਜੁਪੀਟਰ ਸਕੂਟਰੀ ਤੇ ਖੋਹਿਆ ਵਾਲਾ ਮੋਬਾਈਲ ਜਿਹੜਾ ਉਹ ਬਰਾਮਦ ਹੋ ਚੁੱਕਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਤਲਬ ਮਾਮਲੇ ਦਰਜ ਨੇ?
ਇਹਦੇ ਸੰਜੀਵ ਕੁਮਾਰ ਤੇ ਪਹਿਲਾਂ ਮੁਕੱਦਮਾ ਦਰਜ ਹੈ ਜੀ।
ਇਹ ਸਰ, ਜਿਹੜਾ ਪਿਸਟਲ ਇਹਨਾਂ ਤੋਂ ਖੋਹਿਆ ਗਿਆ ਹੈ, ਇਹ ਲਾਇਸੈਂਸੀ ਹੈ ਜਾਂ?
ਜਿਹੜਾ ਬਰਾਮਦ ਹੋਇਆ ਪਿਸਟਲ ਇਹ ਦੂਜਾ ਜੀ, ਦੇਸੀ।
ਠੀਕ ਹੈ।
32 ਬੋਰ।
ਨਜਾਇਜ਼ ਪਿਸਟਲ ਹੈ।
ਨਜਾਇਜ਼, ਨਜਾਇਜ਼, ਹਾਂ।
ਹੋਰ ਵੀ ਪਹਿਲਾਂ ਕੋਈ ਵਾਰਦਾਤਾਂ 'ਚ ਲਿਪਤ ਨੇ ਜੀ?
ਇਹ ਸੰਜੀਵ ਕੁਮਾਰ ਪਹਿਲਾਂ ਹੈਗਾ ਇੱਕ ਮੁਕੱਦਮੇ 'ਚ, ਸਜ਼ਾ ਵੀ ਹੋਇਆ, ਜੇਲ੍ਹ ਚੋਂ ਵਾਪਸ ਆਇਆ ਹੋਇਆ ਸੀਗਾ।
ਬਰਾਮਦਗੀ ਕੁਝ ਹੋਰ ਹੋਈ ਜੀ ਮੋਟਰਸਾਈਕਲ ਦੇ ਹੋਏ ਤੋਂ ਬਿਨਾਂ ਹੋਰ ਕੁਝ?
ਉਸ ਮੋਟਰਸਾਈਕਲ ਤੋਂ ਬਿਨਾਂ ਦੋ ਮੋਟਰਸਾਈਕਲ ਹੋਰ ਬਰਾਮਦ ਹੋਏ ਜੀ।
ਉਹ ਤਿੰਨ ਹੋ ਗਏ ਮੋਟਰਸਾਈਕਲ।
ਤਿੰਨ ਹੋ ਗਏ ਜੀ।
ਇੱਕ ਤਾਂ ਚੋਰੀ ਦੀ ਸੀ।
ਇੱਕ ਸਕੂਟਰ ਸੀ, ਇੱਕ ਪਿਸਟਲ।
ਇਹ ਤਿੰਨੇ ਚੋਰੀ ਦੇ ਨੇ ਸਰ?
ਇਹ ਚੋਰੀ ਦੇ ਸਾਰੇ ਜੀ। 12/2/24 ਨੂੰ ਥਾਣੇ ਸਿਟੀ ਮਲੋਟ ਦੇ ਏਰੀਏ 'ਚ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ। ਉਹਨੂੰ ਪਰਸੋਂ ਸਾਡੇ ਐਸਐਚਓ ਸਿਟੀ ਪਰਮਜੀਤ ਨੇ ਉਹਨੂੰ ਰਿਕਵਰ ਕਰ ਲਿਆ ਸੀਗਾ। ਤਿੰਨੇ ਮੁਲਜ਼ਮ ਉਹ ਚਾਰੇ ਫੜ ਲਏ ਸੀ। ਉਹ 'ਚ ਇੱਕ ਮੁਲਜ਼ਮ ਫੜਨ ਵਾਲਾ ਰਹਿੰਦਾ ਭੀਮ ਸੈਨ, ਉਹ ਕੱਲ੍ਹ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਸੀਗੇ। ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ, ਉਹਨਾਂ ਨੇ ਚਾਰ ਮੋਬਾਈਲ ਫੋਨ ਜਿਹੜੇ ਟੱਚ ਸਕਰੀਨ ਵੱਖ-ਵੱਖ ਥਾਵਾਂ ਤੋਂ ਖੋਹ ਕੀਤੇ ਸੀ, ਉਹ ਉਹਨਾਂ ਨੇ ਕੱਲ੍ਹ ਸਾਨੂੰ ਬਰਾਮਦ ਕਰਾਤੇ।
ਇਹਨਾਂ ਦੇ ਤੋਂ ਪਹਿਲਾਂ ਮਾਮਲੇ ਦਰਜ ਹੈਗੇ?
ਇਹਨਾਂ ਦੇ ਵੀ ਹੈਗੇ ਵੱਖ-ਵੱਖ ਮਾਮਲੇ ਦਰਜ ਜੀ।
ਚੋਰੀ ਦੇ ਹੀ ਜਾਂ?
ਚੋਰੀ ਦੇ ਜੀ, ਚੋਰੀ ਦੇ।
ਇਸ ਮਾਮਲੇ 'ਚ ਕਿੰਨੇ ਜਣੇ ਦਾ ਪਰਚਾ ਦਰਜ ਹੈ ਤੇ ਕਿੰਨੇ ਗ੍ਰਿਫਤਾਰ ਹੋ ਗਏ ਜੀ?
ਜਿਹੜਾ ਸਿਟੀ ਵਾਲਾ ਚਾਰਾਂ ਦੇ ਮੁਕੱਦਮਾ ਦਰਜ ਸੀਗਾ ਜੀ, ਤਿੰਨ ਅਰੈਸਟ ਹੋ ਗਏ ਨੇ। ਇਹਦੇ ਸਦਰ ਵਾਲੇ ਦੇ ਵਿੱਚ ਚਾਰਾਂ ਸੀਗਾ, ਚਾਰੇ ਅਰੈਸਟ ਹੋ ਗਏ ਜੀ।
ਤੇ ਜਿਹੜਾ ਸਿਟੀ ਵਾਲੇ ਮਾਮਲੇ 'ਚ ਉਹਨਾਂ ਕੋਲ ਕੀ ਕੀ ਬਰਾਮਦੀ ਹੋ ਗਈ ਹੁਣ ਤੱਕ ਜੀ?
ਉਹਨਾਂ ਕੋਲ ਇੱਕ ਮੋਟਰਸਾਈਕਲ ਜੀ, ਇੱਕ ਕਿਰਪਾਨ, ਇੱਕ ਕਿਰਚ ਤੇ ਚਾਰ ਮੋਬਾਈਲ ਟੱਚ ਫੋਨ।